ਸਾਰੇ ਕਿਸਾਨ ਵੀਰਾਂ ਦਾ ਸਵਾਗਤ ਹੈ ਚੀਮਾ ਡੈਰੀ ਫਾਰਮ ਦੇ ਉੱਤੇ ਜੇਕਰ ਕਿਸੇ ਵੀ ਵੀਰ ਨੇ ਆਪਣੀ ਵੀਡੀਓ ਬਣਵਾਉਣੀ ਹੋਵੇ ਬਰੇਕਵੋਲ ਏਰੀਆ ਦੇ ਵਿੱਚ ਤਾਂ ਮੇਰੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ ਮੇਰਾ ਨੰਬਰ ਹੈ 99683 26002 ਵੀਡੀਓ ਫ੍ਰੀ ਵਿੱਚ ਭਾਈ ਜਾਵੇਗੀ 25 30 ਕਿਲੋਮੀਟਰ ਦੇ ਏਰੀਆ 'ਚ ਜੇ ਕਿਸੇ ਵੀ ਵੀਰ ਨੇ ਬਣਵਾਉਣੀ ਹੋਵੇ ਤੇ ਅੱਜ ਆਪਾਂ ਨੇ ਤੁਹਾਨੂੰ ਜਾਣਕਾਰੀ ਦੇਣੀ ਹੈ ਸੀਮਨਵਾਰੇ ਵਿੱਚ ਕਿ ਕਿਹੜਾ SIM ਵਰਤਣਾ ਚਾਹੀਦਾ ਹੈ ਜਿਸ ਦੇ ਰਿਜ਼ਲਟ ਵਧੀਆ ਹਨ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਰ ਵਧੀਆ ਰਿਜ਼ਲਟ ਮਿਲ ਸਕਣ ਜਿਵੇਂ ਕਿ HLDV ਦੇ SIM ਨਾ ਅੱਜ ਕੱਲ ਨਹੀਂ ਮਿਲਦੇ ਪ੍ਰਾਈਵੇਟ ਆਉਣ ਲੱਗੇ ਪਹਿਲਾਂ ਮਿਲਦੇ ਸਨ ਸਰਕਾਰੀ ਇਹ ਹੁਣ ਨਹੀਂ ਮਿਲਦੇ ਤੇ ਜੇ ਮਿਲਦੇ ਵੀ ਹਨ ਕਈ ਵਾਰੀ ਡੁਪਲੀਕੇਟ ਡਾਕਟਰ ਭਰ ਜਾਂਦੇ ਹਨ ਇਸ ਕਰਕੇ ਤੁਹਾਨੂੰ ਮੈਂ ਦੱਸਾਂ ਕਿ ਜੋ ਵੀ ਡਾਕਟਰ ਵਰਤਣਾ ਹੈ ਤੁਸੀਂ ਅੱਕਾ ਭਰੋਸੇ ਵਾਲਾ ਡਾਕਟਰ ਵਰਤਿਆ ਕਰੋ ਤਾਂ ਜੋ ਕਿ ਤੁਹਾਡੇ ਵਧੀਆ ਸੀਮਨ ਭਰਿਆ ਜਾਵੇ ਮੈਂ ਇਸ ਫੀਲਡ ਦੇ ਵਿੱਚ ਕਾਫੀ ਤਜਰਬੇ ਕੀਤੇ ਹਨ ਕਈ ਵਾਰੀ ਮੇਰੇ ਨਾਲ ਵੀ ਬਹੁਤ ਵਾਰੀ ਹੋਇਆ ਹੈ ਕਿ ਡੁਪਲੀਕੇਟ ਸੀਮਨ ਭਰਿਆ ਗਿਆ ਹੈ ਇਸ ਕਰਕੇ ਤੁਸੀਂ ਵਧੀਆ ਤਜਰਬੇਕਾਰ ਡਾਕਟਰ ਜੋ ਕਿ ਤੁਹਾਡਾ ਆਪਣਾ ਵਧੀਆ ਹੋਵੇ ਇਹ ਨਹੀਂ ਕਿ ਕਈ ਵਾਰ ਆਜਾ ਆਪਾਂ ਨੇ ਉਸ ਡਾਕਟਰ ਤੋਂ ਟਿਕਾ ਭਰਾ ਲਿਆ ਕੱਲ ਨੂੰ ਦੂਜੇ ਤੋਂ ਭਰਾ ਲਿਆ ਇਸ ਕਰਕੇ ਉਹਦੇ ਨਾਲ ਆਪਣਾ ਡੁਪਲੀਕੇਟ ਸੀਮਨ ਵੀ ਭਰਿਆ ਜਾਂਦਾ ਹੈ ਬਾਕੀ ਬਹੁਤ ਸੰਸਥਾ ਹਨ ਜਿਵੇਂ ਕਿ ਸੀਆਰਬੀ ਸੀਆਈਬੀ 20000 ਬੀਐਲਡੀਬੀ ਨਾਬਾ ਅਗੜਵਾਸੂ ਲੁਧਿਆਣਾ ਬੇਰਕਾਮ ਤੇ ਇਨਾਂ ਦੇ ਵਿੱਚੋਂ ਤੁਸੀਂ ਆਪ ਜਾ ਕੇ ਵੀ ਜਿਸ ਵੀ ਕਿਸਾਨ ਵੀ ਕੋਲੇ 10 15 ਬਸੂ ਹੰਨ 12 13 ਹੰਨ ਉਹ ਆਪ ਜਾ ਕੇ ਸੀਮਨ ਲਿਆ ਸਕਦਾ ਹੈ ਤੇ ਵਧੀਆ ਸੀਮਨ ਭਰਿਆ ਜਾ ਸਕਦਾ ਹੈ ਤਾਂ ਜੋ ਕਿ ਅਗਲੀ ਵੇਰ ਤੁਹਾਨੂੰ ਵਧੀਆ ਰਿਜ਼ਲਟ ਮਿਲ ਸਕਣ ਐਚ ਐਲ ਡੀ ਵੀ ਦਾ ਸੀਮਨ ਕੋਸਮਾ ਪਹਿਲਾਂ ਬੰਦ ਹੋ ਗਏ ਸਨ ਤੇ ਹੁਣ ਅੱਜ ਕੱਲ ਜੇਕਰ ਤੁਸੀਂ ਲੈਣੇ ਹਨ ਤਾਂ ਤੁਸੀਂ ਤੁਸੀਂ ਕਿਸੇ ਵੀ ਆਪਣੇ ਮਿੱਤਰ ਦੋਸਤ ਨੂੰ ਮਿਲ ਕੇ ਜੋ ਕਿ ਹਰਿਆਣੇ 'ਚ ਕਿਸੇ ਦੀ ਕੋਈ ਨਾ ਕੋਈ ਰਿਸ਼ਤੇਦਾਰੀ ਤਾਂ ਹੁੰਦੀ ਹੀ ਹੈ ਉਹਨਾਂ ਨੂੰ ਮਿਲ ਕੇ ਤੁਸੀਂ ਹਰਿਆਣੇ ਵਿੱਚੋਂ ਜਾ ਕੇ ਕਿਸੇ ਡਾਕਟਰ ਨਾਲ ਤੋਂ 5-7 ਸਟਰਾ ਲੈ ਸਕਦੇ ਹੋ ਤੇ ਡੁਪਲੀਕੇਟ ਤੋਂ बच ਸਕਦੇ ਹੋ ਅੱਜਕਾ ਅੱਜਕਲ ਮਾਰਕੀਟ ਵਿੱਚ ਜ਼ਿਆਦਾਤਰ M29 ਦਾ ਸੀ ਮਨਾਉਂਦਾ ਹੈ ਜੋ ਕਿ ਡੁਪਲੀਕੇਟ ਹੀ ਆਉਂਦਾ ਹੈ Ориジナル ਬਹੁਤ ਘੱਟ ਮਿਲਦਾ ਹੈ ਇਸ ਕਰਕੇ ਜੋ ਨਾਮੀ ਬੁੱਲ ਹਨ ਉਹਨਾਂ ਤੇ ਤੁਸੀਂ ਭਰੋਸਾ ਆਮ ਡਾਕਟਰ ਤੇ ਡਾਕ ਰਿਆ ਕਰੋ ਆਪ ਜਾ ਕੇ ਵੀ ਲਿਆ ਸਕਦੇ ਹਾਂ ਹਰਿਆਣਾ ਕੋਈ ਜ਼ਿਆਦਾ ਦੂਰ ਨਹੀਂ ਹਨ ਸੀਆਰ ਵੀ ਹਾਂ ਹਸਾਰ ਤੋਂ ਜਾ ਕੇ ਲਿਆ ਸਕਦੇ ਹਾਂ ਤਾਂ ਆਪ ਕਿਉਂਕਿ ਆਪਾਂ ਨੂੰ ਸਾਲ ਦੇ ਵਿੱਚ 10 15 ਸਟਾਰਜ ਲੱਗਦੇ ਹਨ ਜਿਨ੍ਹਾਂ ਦੇ 10 15 ਮੱਝਾਂ ਨੇ ਗਈਆਂ ਉਹ ਲਿਆ ਕੇ ਆਪਣਾ ਰੱਖ ਸਕਦੇ ਹਾਂ ਜਾਂ ਫਿਰ ਕਿਸੇ ਭਰੋਸੇ ਵਾਲਾ ਡਾਕਟਰ ਵਰਤੋ ਜਿੱਤੇ ਤੁਹਾਨੂੰ ਪੂਰਾ ਯਕੀਨ ਹੈ ਉਸ ਨੂੰ ਹੀ ਵਰਤਿਆ ਕਰੋ ਤੇ ਉਸ ਤੋਂ ਸੀਮਨ ਵਧੀਆ ਭਰਾ ਲਿਆ ਕਰੋ ਜਿਵੇਂ ਕਿ ਜਿਆਦਾ ਫੇਮਸ ਸੀਮਨ ਝੋਟਿਆਂ ਨਾ ਉਹ ਮਰ ਗਿਆ ਉਹ ਉਸ ਦਾ ਸੀਮਨ ਵੀ ਡੁਪਲੀਕੇਟ ਹੁੰਦਾ ਹੈ ਕਈ ਡਾਕਟਰ ਕਹਿੰਦੇ ਨੇ ਮੇਰੇ ਕੋਲੇ ਸੌਸਟਰਾ ਮੈਂ ਪਹਿਲਾਂ ਹੀ ਖਰੀਦ ਲਿਆ ਸੀ ਪਿਆ ਹੈ ਪਰੰਤੂ ਉਹ ਜਿਹਨੇ ਜੋ ਇਹ ਕਹਿੰਦਾ ਹੈ ਉਸ ਕੋਲੇ ਡੁਪਲੀਕੇਟ ਹੀ ਸੀਮਨ ਹੋਵੇਗਾ ਕਿਉਂਕਿ ਇੰਨਾ ਸੀਮਨ ਕੋਈ ਡਾਕਟਰ ਨਹੀਂ ਖਰੀਦ ਕੇ ਰੱਖਦਾ ਇੱਕ ਵੀ ਸੀ ਆਪਣੇ ਵੱਲ ਦਾ ਬਾਕੀ ਆਪਾਂ ਨੂੰ ਥੋੜੀ ਜਿਹੀ ਮਿਹਨਤ ਕਰਨੀ ਪੈਂਦੀ ਹੈ ਸੀਮਨ ਅਗਲੀ ਅਸਲੀ ਮਿਲ ਜਾਂਦਾ ਹੈ ਪਹਿਲਾਂ ਤਾਂ ਗੱਲ ਜਿਸ ਵੀ ਡਾਕਟਰ ਤੋਂ ਤੁਸੀਂ ਸੀਮਨ ਭਰਾਉਂਦੇ ਹੋ ਉਹ ਤੁਹਾਡਾ ਖਾਸ ਹੋਣਾ ਚਾਹੀਦਾ ਹੈ ਇੰਨਾ ਹੀ ਨਹੀਂ ਕਿ ਆਹ ਡਾਕਟਰ ਤੋਂ ਅੱਜ ਭਰਾ ਲਿਆ ਤੇ ਕੱਲ ਨੂੰ ਕਿਸੇ ਹੋਰ ਡਾਕਟਰ ਤੋਂ ਭੁਲਾ ਲਿਆ ਤੇ ਦੂਜਾ ਡਾਕਟਰ ਭੁਲਾ ਲਿਆ ਇਸ ਨਾਲ ਆਪਾਂ ਨੂੰ ਮਾਰ ਪੈਂਦੀ ਹੈ ਕਈ ਵਾਰ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਕਿ ਪਸੂ ਰਹਿਣਾ ਚਾਹੀਦਾ ਹੈ ਜਿਹੜਾ ਮਰਜੀ ਸੀਮਨ ਹੋਵੇ ਤੇ ਭਰ ਦੇ ਕੋ ਆ ਸਾਡਾ ਪਸੂ ਜਰੂਰ ਰਹਿਣਾ ਚਾਹੀਦਾ ਹੈ ਜਿਸ ਕਰਕੇ ਉੱਥੇ ਆਪਾਂ ਮਾਰ ਖਾ ਜਾਂਦੇ ਹਾਂ ਉੱਥੇ ਬਰੀਡਿੰਗ ਨਹੀਂ ਹੁੰਦੀ ਜੇਕਰ ਤੁਹਾਡੇ ਐਚ ਐਲ ਟੀਵੀ ਦਾ ਸੀਮਨ ਨਹੀਂ ਮਿਲਦਾ ਤਾਂ ਸੀਆਰਬੀ ਦਾ ਭਰਾ ਲਓ ਜਾਂ ਫਿਰ ਕਿਉਂਕਿ ਇਹ ਸੀਮਨ ਸੀਆਰਬੀ ਤੋਂ ਲੈਣ ਜਾਊਂਗਾ ਜੋ ਨਾਮੀ ਝੋਟੇ ਹਰੋਂ ਤੋਂ 100 ਰੁਪਏ ਦਾ ਮਿਲ ਜਾਂਦਾ ਹੈ ਬਾਕੀ ਆਮ ਝੋਟਿਆਂ ਦਾ ਤਾਂ ਸੀਮਨ 50 ਰੁਪਏ ਦਾ ਇਸ ਟਰਾਂ ਮਿਲਦਾ ਹੈ ਜੋ ਕੇ ਬਹੁਤ ਵਧੀਆ ਹੁੰਦੇ ਹਨ ਉਹ ਵੀ ਬਾਕੀ ਕਿਸਾਨ ਵੀਰ ਤੁਹਾਨੂੰ ਮੈਂ ਦੱਸ ਦਿੰਦਾ ਹਾਂ ਕਿ ਮਿਹਨਤ ਤਾਂ ਕਰਨੀ ਹੀ ਪੈਣੀ ਹੈ ਜਾਂ ਤੁਸੀਂ ਆਪਣੇ ਗੜਵਸੂ ਯੂਨੀਵਰਸਿਟੀ ਵਿੱਚ ਵਿੱਚ ਵੀ ਬਹੁਤ ਵਧੀਆ ਗੜਵਸੂ ਯੂਨੀਵਰਸਿਟੀ ਲੁਧਿਆਣਾ ਵਿੱਚ ਵੀ ਬਹੁਤ ਵਧੀਆ ਸੀ ਮਨਾਉਂਦੇ ਹਨ ਉਹ ਲਿਆ ਕੇ ਪਰ ਸਕਦੇ ਹੋ ਕਿਉਂਕਿ ਉਹਨਾਂ ਦੀ ਵੀ ਕੀਮਤ ਬਹੁਤ ਘੱਟ ਹੀ ਹੁੰਦੀ ਹੈ ਤੇ ਆਪਾਂ ਆਪ ਲਿਆ ਕੇ ਸਟਾਰ ਰੱਖ ਲਵੋ ਤੇ ਉਹ ਪਰਾ ਲੋ ਤੁਹਾਨੂੰ ਸਸਤੇ ਪੈਣਗੇ ਤੇ ਨਾਲ ਅਸਲੀ ਦਾ ਵੀ ਆਪਾਂ ਨੂੰ ਇਹ ਵੀ ਹੋ ਜਾਵੇਗਾ ਕਿ ਇਹ ਆਪਣਾ ਆਪ ਲੈਂਦਾ ਹੋਇਆ ਅਸਲੀ ਜਿਮਨ ਹੈ ਜਿਸ ਨਾਲ ਡੁਪਲੀਕੇਟ ਤੋਂ ਬਚਿਆ ਜਾ ਸਕਦਾ ਹੈ ਫਿਰ ਵੇਰਕਾ ਦਾ ਵੀ ਸੀਵਨ ਬਹੁਤ ਵਧੀਆ ਹੁੰਦਾ ਹੈ ਤੁਸੀਂ ਲੈ ਸਕਦੇ ਹੋ ਐ ਐਲ ਡੀ ਵੀ ਦੇ ਵੀ ਹਰਿਆਣਾ ਦੇ ਕਿਸੇ ਸਰਕਾਰੀ ਹਸਪਤਾਲ ਵਿੱਚੋਂ ਮਿਲ ਜਾਂਦੇ ਹਨ ਜੇ ਕੋਈ ਤੁਹਾਡਾ ਮਿੱਤਰ ਦੋਸਤ ਹੈ ਉਸ ਨਾਲ ਡਾਕਟਰ ਨਾਲ ਰਾਤਾ ਕਰਕੇ ਲੈ ਸਕਦੇ ਹਾਂ ਘੱਟ ਰੇਟ ਤੇ আর ਸਹੀ ਰੇਟ ਤੇ ਮਿਲ ਜਾਂਦੇ ਹਨ ਬਾਕੀ ਕਿਸਾਨ ਵੀਰੋ ਪ੍ਰਾਈਵੇਟ ਬੁੱਲ ਦੇ ਵੀ ਬਹੁਤ ਵਧੀਆ ਰਿਜ਼ਲਟ ਹਨ ਮੈਂ ਪ੍ਰਾਈਵੇਟ ਬੁੱਲਾਂ ਨੂੰ ਮਾੜਾ ਨਹੀਂ ਕਹਿੰਦਾ ਕਿਉਂਕਿ ਪ੍ਰਾਈਵੇਟ ਬੁੱਲਾਂ ਦੇ ਸੀਮਨ ਵੀ ਬਹੁਤ ਵਧੀਆ ਹਨ ਤੇ ਉਹਨਾਂ ਤੋਂ ਵੀ ਤੁਸੀਂ ਸੀਮਨ ਭਰਾ ਸਕਦੇ ਹੋ ਏ ਵੀ ਸੀ ਦੇ ਸੀਮਨ ਵੀ ਮਿਲ ਜਾਂਦੇ ਹਨ ਜਿਵੇਂ ਕਿ ਏ ਵੀ ਸੀ ਦੇ ਵੀਰਾਵਲੀ ਦਾ ਬਹੁਤ ਵਧੀਆ ਰਿਜ਼ਲਟ ਹੈ ਏ ਵੀ ਸੀ ਦੇ ਸੈਕਸਰ ਸੀਮਨ ਵੀ ਮਿਲ ਜਾਂਦੇ ਹਨ ਬਾਕੀ ਕਿਸਾਨ ਵੀਰੋ ਵਧੀਆ ਸ਼ਮੀਲ ਭਰਾਉਣ ਦੇ ਰਿਜ਼ਲਟ ਵਧੀਆ ਹੀ ਆਉਣਗੇ ਝੋਟੀਆਂ ਬਾਹੋ ਵਧੀਆ ਵੱਧ ਦੁੱਧ ਵਾਲੀਆਂ ਆਉਣਗੀਆਂ ਤੇ ਪਸ਼ੂਆਂ ਦਾ ਕੰਮ ਕਰਨ ਨੂੰ ਵੀ ਜੀ ਕਰਦਾ ਹੈ ਜੇਕਰ ਤੁਹਾਡੇ ਰਿਜ਼ਲਟ ਵਧੀਆ ਆਉਂਦੇ ਹਨ ਵਧੀਆ ਪਸ਼ੂ ਦੁੱਧ ਦਿੰਦਾ ਹੈ ਤੇ ਆਪਣੀ ਮਿਹਨਤ ਦਾ ਫਲ ਵੀ ਮਿਲਦਾ ਹੈ ਜਦੋਂ ਆਪਾਂ ਡੁਪਲੀਕੇਟ ਸੀਮਨ ਵਰਤਦੇ ਰਹਿੰਦੇ ਹਾਂ ਤਾਂ ਰਿਜ਼ਲਟ ਵਧੀਆ ਨਹੀਂ ਆਉਂਦਾ ਅਤੇ ਨਾਲੇ ਆਪਣਾ ਸਮਾਂ ਖਰਾਬ ਹੁੰਦਾ ਹੈ ਤੇ ਨਾਲ ਹੀ ਸੂਆ ਜਦੋਂ ਸੁੰਦੀ ਹੈ ਸੂਆ ਵੀ ਖਰਾਬ ਹੋ ਜਾਂਦਾ ਹੈ ਕਿਉਂਕਿ ਉਸ ਦਾ ਉਸ ਝੋਟੀ ਦਾ ਦੁੱਧ ਹੀ 8-10 ਲੀਟਰ ਰਹਿ ਜਾਂਦਾ ਹੈ ਫਿਰ ਆਪਾਂ ਅੱਕ ਕੇ ਪਸ਼ੂ ਵਿੱਚ ਨਿਸ਼ਰੂ ਕਰ ਦਿੰਦੇ ਆ ਕਿ ਇਹਨਾਂ ਦੇ ਰਿਜ਼ਲਟ ਵਧੀਆ ਨਹੀਂ ਹਨ ਬਾਕੀ 8-10 ਲੀਟਰ ਦੁੱਧ ਵਾਲੀ ਨੂੰ ਵੀ ਆਪਾਂ ਨੇ ਕੱਕ ਫੀਡ ਉਨੀ ਹੀ ਪਾਉਣੀ ਹੈ ਤੇ ਜੇ 14-15 ਲੀਟਰ ਦੁੱਧ ਵਾਲਾ ਪਸ਼ੂ ਹੈ ਉਹਨੂੰ ਵੀ ਉਨੀ ਹੀ ਕੱਕ ਪਾਉਣੇ ਹਨ ਮਿਹਨਤ ਤਾਂ ਉਨੀ ਹੀ ਕਰਨੀ ਪੈਂਦੀ ਹੈ ਤੇ ਜਦੋਂ ਜ਼ਿਆਦਾ ਦੁੱਧ ਹੁੰਦਾ ਹੈ ਉਹਦਾ ਰਿਜ਼ਲਟ ਵੀ ਵਧੀਆ ਮਿਲਦਾ ਹੈ ਤੇ ਕੰਮ ਕਰਨ ਨੂੰ ਵੀ ਜੀ ਕਰਦਾ ਹੈ। ਬਾਕੀ ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਫੀਡ ਬਾਰੇ ਵੀ ਦੱਸਾਂਗਾ ਕਿ ਹਰਿਆਣੇ ਵਾਲੇ ਕਿਹੜੀ ਫੀਡ ਪਾਉਂਦੇ ਹਨ ਕਿਉਂਕਿ ਆਪਾਂ ਹਰਿਆਣੇ ਚੋਂ ਪਸ਼ੂ ਲੈ ਆਉਂਨੇ ਆ ਆਪਣੇ ਕੋਲੇ ਆ ਕੇ ਦੁੱਧ ਘਟ ਜਾਂਦਾ ਹੈ ਤੇ ਕਹਿੰਦੇ ਆ ਹਰਿਆਣੇ ਚੋਂ ਪਸ਼ੂ ਲਿਆਉਂਦਾ ਹੈ ਤੇ ਦੁੱਧ ਵਧੀਆ ਨਹੀਂ ਦੇ ਰਿਹਾ ਕਿਉਂਕਿ ਆਪਾਂ ਉਹਨੂੰ ਉਨੀ ਖਰਾਕ ਹੀ ਨਹੀਂ ਪਾਉਂਦੇ ਜਿਸ ਕਰਕੇ ਦੁੱਧ ਬਹੁਤ ਘਟ ਜਾਂਦਾ ਹੈ। ਅਗਲੀ ਵੀਡੀਓ ਦੇ ਵਿੱਚ ਮੈਂ ਹਰਿਆਣਾ ਦੀ ਫੀਡ ਦੀ ਫਾਰਮੂਲਾ ਵੀ ਪਾਵਾਂਗਾ ਤੇ ਬਾਕੀ ਦੋਸਤੋ ਮੇਰੇ ਇਸ ਚੈਨਲ ਨੂੰ ਜੀਮਾ ਡੈਰੀ ਫਾਰਮ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਲਾਈਕ ਤੇ ਸ਼ੇਅਰ ਕਰੋ ਜੇਕਰ ਕੋਈ ਕਿਸੇ ਮੇਰੇ ਤੋਂ ਕੋਈ ਗਲਤੀ ਹੋਈ ਹੋਵੇ ਤਾਂ ਉਸਤੇ ਕਮੈਂਟ ਕਰਕੇ ਜਰੂਰ ਦੱਸਣਾ ਅੱਗੇ ਤੋਂ ਸੁਧਾਰ ਕੀਤਾ ਜਾਵੇਗਾ ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਵਧੀਆ-ਵਧੀਆ ਵੀਡੀਓ ਪਾਵਾਂਗੇ ਤੇ ਸਾਰੇ ਵੀਰਾਂ ਨੂੰ ਦੁਬਾਰਾ ਫੇਰ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰੋ ਤੇ ਜੇ ਕਿਸੇ ਨੇ ਵੀ ਮਰੇ ਕੋਲ ਏਰੀਆ ਦੇ ਵਿੱਚ ਵੀਡੀਓ ਬਣਵਾਉਣੀ ਹੈ ਤਾਂ ਫ੍ਰੀ ਵਿੱਚ ਪਾਈ ਜਾਊਗੀ ਮੇਰਾ ਨੰਬਰ ਹੈ 9968326002 ਵੀਡੀਓ ਦੇਖਰ ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ